waheguru ji ਕਾ Khalsa, waheguru ਜੀ ਕੀ ਫਤਿਹ।
ਬਿਹਾਗੜਾ ਮਹੱਲਾ ਚੌਥਾ। ਸਭ ਜੀਅ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ, ਤੂੰ ਜਾਣੈ ਜੋ ਜੀਅ ਕਮਾਈਐ RAM। ਹੇ ਮੇਰੇ ਸਾਡੇ ਹਰੀ ਪ੍ਰਭੂ, ਸਾਰੇ ਜੀਵ ਜੰਤ ਤੇਰੇ ਹਨ ਅਤੇ ਤੂੰ ਸਾਰਿਆਂ ਵਿੱਚ ਆਪ ਵਰਤ ਰਿਹਾ ਹੈ। ਹੇ RAM, ਜਿਹੜਾ ਕੁਝ ਵੀ ਅਸੀਂ ਆਪਣੇ ਜੀਏ ਕਹੀਏ ਹਿਰਦਿਆਂ ਵਿੱਚ ਕਮਾਉਂਦੇ ਹਾਂ, ਉਹ ਸਭ ਕੁਝ ਹੀ ਤੂੰ ਜਾਣਦਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਾਰਿਆਂ ਦੇ ਅੰਦਰ ਦੀ ਪੀੜਾ ਨੂੰ ਵੀ ਜਾਣਦਾ ਹੈ। ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ, ਸਭ ਵੇਖੈ ਮਨ ਮੁਕਰਾਈਐ RAM। ਹੇ ਸਾਡੀ ਜਿੰਦੜੀਏ, ਉਹ ਪਰਮੇਸ਼ਰ ਅੰਦਰ ਬਾਹਰ ਸਾਰਿਆਂ ਦੇ ਨਾਲ ਸਾਥ ਭਾਵ ਅੰਗ ਸੰਗ ਹੈ। ਫਿਰ ਉਹ RAM ਸਾਰਾ ਕੁਝ ਵੇਖ ਰਿਹਾ। ਜੋ ਅਸੀਂ ਆਪਣੇ ਮਨ ਵਿੱਚ ਸੋਚਦੇ ਫਿਰ ਮਨ ਵਿੱਚ ਹੀ ਮੁੱਕਰਦੇ ਰਹਿੰਦੇ ਹਾਂ। ਮਨਮੁਖਾਂ ਨੂੰ ਹਰ ਦੂਰ ਹੈ ਮੇਰੀ ਜਿੰਦੜੀਏ, ਸਭ ਬਿਰਥੀ ਘਾਲ ਗਵਾਈਐ RAM। ਹੇ ਸਾਡੀ ਜਿੰਦੜੀਏ ਜਿੰਦੇ, ਗੁਰੂ ਤੋਂ ਬੇਮੁਖ ਪੁਰਸ਼ਾਂ ਨੂੰ ਹਰੀ ਪਰਮੇਸ਼ਰ ਅਗਿਆਨ ਕਰਕੇ ਦੂਰ ਹੈ। ਉਹਨਾਂ ਦੀ ਕੀਤੀ ਹੋਈ ਘਾਲ ਕਮਾਈ ਸਾਰੀ RAM ਨੇ ਬਿਰਥੀ ਵਿਅਰਥ ਹੀ ਗੁਆ ਦਿੱਤੀ ਹੈ। ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੜੀਏ, ਹਰ ਹਾਜ਼ਰ ਨਦਰੀ ਆਈਐ RAM। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਹੇ ਮੇਰੀ ਸਾਡੀ ਜਿੰਦੜੀਏ, ਗੁਰਮੁਖ ਜਨਾਂ ਨੇ waheguru ਨੂੰ ਧਿਆਉਣਾ ਕੀਤਾ ਹੈ। ਉਹਨਾਂ ਨੂੰ ਰਮਿਆ ਹੋਇਆ ਹਰੀ ਪਰਮੇਸ਼ਰ ਹਾਜ਼ਰ ਪ੍ਰਤੱਖ ਦ੍ਰਿਸ਼ਟੀ ਵਿੱਚ ਆਇਆ ਹੈ। ਸੇ ਭਗਤ ਸੇ ਸੇਵਕ ਮੇਰੀ ਜਿੰਦੜੀਏ, ਜੋ ਪ੍ਰਭ ਮੇਰੇ ਮਨ ਭਾਣੇ RAM। ਹੇ ਮੇਰੀ ਸਾਡੀ ਜਿੰਦੜੀਏ ਭਾਵ ਜਿੰਦੇ, ਉਹੀ ਭਗਤ ਭਗਤੀ ਕਰਨ ਵਾਲੇ ਹਨ, ਉਹੀ ਸੇਵਾ ਕਰਨ ਵਾਲੇ ਹਨ ਜਿਹੜੇ ਸਾਡੇ ਰਮੇ ਹੋਏ ਪਰਮੇਸ਼ਰ ਦੇ ਮਨ ਹਿਰਦੇ ਵਿੱਚ ਭਾ ਗਏ, ਚੰਗੇ ਲੱਗੇ ਹਨ। ਸੇ ਹਰ ਦਰਗਹਿ ਪਹਿਨਾਇਆ ਮੇਰੀ ਜਿੰਦੜੀਏ, ਅਹਨਿਸ ਸਾਚ ਸਮਾਣੇ RAM। ਹੇ ਸਾਡੀ ਜਿੰਦੇ, ਉਹਨਾਂ ਨੂੰ ਹਰੀ ਪ੍ਰਭੂ waheguru ਦੀ ਦਰਗਾਹ ਵਿੱਚ ਜਸ ਰੂਪ ਪੋਸ਼ਾਕਾ ਪਹਿਨਾਇਆ ਜਾਂਦਾ ਹੈ, ਜੋ ਰਾਤ ਦਿਨ ਸਤ ਸਰੂਪ RAM ਵਿੱਚ ਸਮਾਏ ਰਹਿੰਦੇ ਆ। ਤਿਨ ਕੈ ਸੰਗ ਮਲ ਉਤਰੈ ਮੇਰੀ ਜਿੰਦੜੀਏ, ਰੰਗ ਰਾਤੇ ਨਦਰ ਨੀਸਾਣੇ RAM।
ਹੇ ਸਾਡੀ ਜਿੰਦੇ, ਉਹਨਾਂ ਸੰਤ ਜਨਾਂ ਦੇ ਸਾਥ ਮਿਲ ਕਰਕੇ ਪਾਪਾਂ ਰੂਪ ਮੈਲ ਉਤਰ ਜਾਂਦੀ ਆ, ਜੋ RAM ਦੇ ਰੰਗ ਪ੍ਰੇਮ ਵਿੱਚ ਰਤੇ ਹੋਏ ਹਨ ਤੇ ਉਹਨਾਂ ਉੱਪਰ ਹੀ ਪ੍ਰਭੂ ਦੀ ਕਿਰਪਾ ਦ੍ਰਿਸ਼ਟੀ ਦਾ ਨੀਸਾਣੇ ਕਹੀਏ ਲੇਖ ਚਿੰਨ੍ਹ ਪਿਆ ਹੁੰਦਾ। ਨਾਨਕ ਕੀ ਪ੍ਰਭ ਬੇਨਤੀ ਮੇਰੀ ਜਿੰਦੜੀਏ, ਮਿਲ ਸਾਧੂ ਸੰਗ ਅਗਾਣੇ RAM। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹੋਏ ਇਹੋ ਕਹੋ ਕਿ ਮੇਰੀ ਬੇਨਤੀ ਸਾਡੀ ਜਿੰਦੇ, ਸਾਡੇ ਜਨਾਂ ਦੀ ਪ੍ਰਭੂ ਪਰਮੇਸ਼ਰ ਦੇ ਪਾਸ ਇਹੋ ਬੇਨਤੀ ਅਰਜ਼ੋਈ ਹੈ ਕਿ ਸਾਨੂੰ ਸ੍ਰੇਸ਼ਟ ਮਹਾਤਮਾ ਜਨਾਂ, ਸਾਧ ਜਨਾਂ ਦੇ ਸਾਥ ਮਿਲ ਜਾਵੇ, ਜਿਸ ਕਰਕੇ ਅਸੀਂ RAM ਨਾਮ ਨੂੰ ਜਪ ਕੇ ਤ੍ਰਿਪਤ ਹੋ ਜਾਈਏ। ਹੇ ਰਸਨਾ ਜਪ ਗੋਬਿੰਦੋ ਮੇਰੀ ਜਿੰਦੜੀਏ, ਜਪ ਹਰ ਹਰ ਤ੍ਰਿਸ਼ਨਾ ਜਾਏ RAM। ਹੇ ਸਾਡੀ ਜਿੰਦੜੀਏ, ਹੇ ਰਸਨਾ ਜੀਭਾ, ਗੋਬਿੰਦੋ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। ਜੇਕਰ ਰਮੇ ਹੋਏ ਹਰੀ ਪਰਮੇਸ਼ਰ ਦਾ ਨਾਮ ਜਪੇਗੀ ਤਦ ਰਸਾਂ ਕਸਾਂ ਦੇ ਖਾਣ ਪੀਣ ਦੀ ਤ੍ਰਿਸ਼ਨਾ ਸਾਰੀ ਚਲੀ ਜਾਵੇਗੀ। ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀਏ, ਤਿਸ ਮਨ ਨਾਮ ਵਸਾਏ RAM। ਹੇ ਮੇਰੀ ਸਾਡੀ ਜਿੰਦੜੀਏ, ਜਿੰਦੇ ਜਿਸ ਨੂੰ ਪੂਰਨ ਸਤਿਗੁਰੂ ਸਾਹਿਬ ਜੀ ਮਿਲ ਪੈਂਦੇ ਆ, ਉਹ ਹਰੀ waheguru ਜੀ ਦੇ RAM ਨਾਮ ਰੂਪੀ ਧਨ ਦੇ ਖਜ਼ਾਨੇ ਨੂੰ ਪ੍ਰਾਪਤ ਕਰਦਾ ਹੈ। ਨਾਮ ਰੂਪ ਧਨ ਦੀ ਨਿਧੀ ਵਾਲੇ ਹਰੀ ਨੂੰ ਪਾ ਲੈਂਦਾ ਹੈ। ਵਡਭਾਗੀ ਸੰਗਤ ਮਿਲੈ ਮੇਰੀ ਜਿੰਦੜੀਏ, ਨਾਨਕ ਹਰ ਗੁਣ ਗਾਏ RAM। Satguru Sahib ji ਕਥਨ ਕਰ ਰਹੇ ਆ ਕਿ ਹੇ ਸਾਡੀ ਜਿੰਦੜੀਏ ਜਿੰਦੇ, ਵੱਡੇ ਭਾਗਾਂ ਕਰਕੇ ਹੀ ਸਤਸੰਗਤ ਵਿੱਚ ਮਿਲੀਦਾ। ਵੱਡੇ ਭਾਗਾਂ ਵਾਲੇ ਸਤਸੰਗਤ ਵਿੱਚ ਬੈਠਦੇ ਆ, ਮਿਲਦੇ ਆ ਅਤੇ ਰਮੇ ਹੋਏ waheguru ਦੇ ਗੁਣਾਂ ਨੂੰ ਗਾਇਨ ਕਰਦੇ ਆ। ਥਾਨ ਥਨੰਤਰ ਰਵ ਰਹਿਆ ਮੇਰੀ ਜਿੰਦੜੀਏ, ਪਾਰ ਬ੍ਰਹਮ ਪ੍ਰਭ ਦਾਤਾ RAM। ਹੇ ਸਾਡੀ ਜਿੰਦੜੀਏ, ਜੋ ਪਾਪਾਂ ਪੁੰਨਾਂ ਤੋਂ ਪਾਰ ਪਰੇ ਬ੍ਰਹਮ ਵਿਆਪਕ ਸਾਰਿਆਂ ਦਾ ਦਾਤਾ ਅਤੇ ਸਭ ਥਾਈਂ ਰਮਿਆ ਹੋਇਆ ਪਰਮੇਸ਼ਰ ਹੈ, ਉਹ ਸਭ ਥਾਵਾਂ 'ਤੇ ਥਨੰਤਰ ਥਾਵਾਂ ਦੇ ਅੰਦਰ ਰਮ ਰਿਹਾ ਕਹੀਏ ਵਸ ਰਿਹਾ ਹੈ। ਤਾ ਕਾ ਅੰਤ ਨ ਪਾਈਐ ਮੇਰੀ ਜਿੰਦੜੀਏ, ਪੂਰਨ ਪੁਰਖ ਬਿਧਾਤਾ RAM।
ਹੇ ਸਾਡੀ ਜਿੰਦੇ, ਉਸ waheguru ਦਾ ਅੰਤ ਅਖੀਰ ਓੜਕ ਨਹੀਂ ਪਾ ਸਕੀਦਾ। ਉਹ ਰਾਮ ਪਰਮੇਸ਼ਰ ਸਭ ਜਗ੍ਹਾ ਹੀ ਪਰਿਪੂਰਨ, ਪੂਰਾ ਤੇ ਪੁਰਖ ਵਿਆਪਕ ਹੈ ਅਤੇ ਕਰਮਾਂ ਅਨੁਸਾਰ ਵਿਧਾਤਾ ਵਾ ਫਲ ਵਰਦਾਤਾ ਹੈ। ਸਰਬ ਜੀਆ ਪ੍ਰਤਪਾਲਦਾ ਮੇਰੀ ਜਿੰਦੜੀਏ, ਜਿਉ ਬਾਲਕ ਪਿਤ ਮਾਤਾ ਰਾਮ। ਹੇ ਸਾਡੀ ਜਿੰਦੜੀਏ, ਉਹ ਰਾਮ ਪ੍ਰਭੂ ਸਾਰੇ ਜੀਵਾਂ ਦੇ ਪ੍ਰਤੀ ਹੁੰਦਾ ਤਾਈਂ ਇਉਂ ਪਾਲਦਾ ਹੈ ਜਿਵੇਂ ਮਾਂ ਪਿਓ ਆਪਣੇ ਬੱਚਿਆਂ ਨੂੰ ਪਾਲਦੇ ਆ। ਸਹਿਜ ਸਿਆਣਪ ਨਹਿ ਮਿਲੈ ਮੇਰੀ ਜਿੰਦੜੀਏ, ਜਨ ਨਾਨਕ ਗੁਰਮੁਖ ਜਾਤਾ ਰਾਮ। ਛੱਕਾ ਇੱਕ। ਸਤਿਗੁਰੂ ਸਾਹਿਬ ਜੀ ਫਰਮਾਉਂਦੇ ਹਨ ਕਿ ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਸ਼ਾਸਤਰ ਗਿਆਨ ਬੁੱਧੀ ਆਦਿ ਦੀਆਂ ਹਜ਼ਾਰਾਂ ਸਿਆਣਪਾਂ ਚਤੁਰਾਈਆਂ ਨਾਲ ਉਹ ਪ੍ਰਭੂ ਪਿਆਰਾ ਨਹੀਂ ਮਿਲਦਾ। ਉਸ ਰਾਮ ਨੂੰ ਤਾਂ ਗੁਰਮੁਖ ਜਨਾਂ ਨੇ ਗੁਰਾਂ ਦੁਆਰਾ ਜਾਣਿਆ ਹੈ। ਛੱਕਾ ਇੱਕ। ਇਹ ਸਤਿਗੁਰਾਂ ਨੇ 6 ਸ਼ਬਦ ਉਚਾਰਨ ਕੀਤੇ ਹਨ। ਬਿਹਾਗੜਾ ਮਹੱਲਾ ਪੰਜਵਾ ਸ਼ੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਵਾਰ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਪਾਸ ਸਤਿਗੁਰਾਂ ਦੇ ਤਾਇਆ ਸਹਾਰੀ ਮਲ ਜੀ ਦੇ ਬੇਟੇ ਭਾਈ ਸੁਭਾਗੇ ਨੇ ਆ ਕੇ ਨਮਸਕਾਰ ਕੀਤੀ ਤੇ ਬੇਨਤੀ ਕਰਕੇ ਕਿਹਾ ਕਿ ਮਹਾਰਾਜ, ਮੈਨੂੰ ਗੁਰਸਿੱਖੀ ਧਰਮ ਬਖਸ਼ੋ। ਤਦ ਸਤਿਗੁਰੂ ਜੀ ਇਸ ਨੂੰ ਲਾਲ ਪਿਆਰੇ ਸ਼ਬਦ ਕਹਿ ਕੇ ਸੰਬੋਧਨ ਕਰਦੇ ਹੋਏ ਇਹ ਪਾਵਨ ਸ਼ਬਦ ਉਚਾਰਨ ਕਰਦੇ ਹਨ। ਬਿਹਾਗੜਾ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਪਹਿਲੇ ਘਰ ਸੁਰਤਾਲ ਵਿੱਚ ਸ਼ੰਤ ਕਹੀਏ ਜਸ ਰੂਪ ਬਾਣੀ ਉਚਾਰਨ ਕਰਦੇ ਆ, ਪਹਿਲਾਂ ਮੰਗਲ ਕਰਦੇ ਆ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਜੋ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਹਰ ਕਾ ਏਕ ਅਚੰਭਉ ਦੇਖਿਆ ਮੇਰੇ ਲਾਲ ਜੀਉ, ਜੋ ਕਰੇ ਸੋ ਧਰਮ ਨਿਆਏ ਰਾਮ। ਹੇ ਮੇਰੇ ਸਾਡੇ ਲਾਲ ਪਿਆਰੇ ਜੀ, ਅਸਾਂ ਇੱਕ ਹਰੀ ਪਰਮੇਸ਼ਰ ਦਾ ਅਚੰਭੋ ਅਚਰਜ ਕੌਤਕ ਵੇਖਿਆ ਹੈ ਕਿ ਉਹ ਰਾਮ ਜਿਹੜਾ ਕੁਝ ਵੀ ਕਰਦਾ ਉਹ ਧਰਮ ਦਾ ਨਿਆਏ ਹੀ ਕਰਦਾ, ਇਨਸਾਫ ਹੀ ਕਰਦਾ ਹੈ। ਹਰ ਰੰਗ ਅਖਾੜਾ ਪਾਇਓਨ ਮੇਰੇ ਲਾਲ ਜੀਉ, ਆਵਣ ਜਾਣ ਸਬਾਏ ਰਾਮ। ਹੇ ਸਾਡੇ ਲਾਲ ਪਿਆਰੇ ਜੀ, ਪਰਮੇਸ਼ਰ ਨੇ ਕਈ ਰੰਗਾਂ ਦਾ ਸੰਸਾਰ ਰੂਪੀ ਅਖਾੜਾ, ਕੁਸ਼ਤੀ ਦਾ ਥਾਂ ਪਾਇਆ ਭਾਵ ਬਣਾਇਆ ਹੈ। ਅਰਥਾਤ ਇਸ ਅਖਾੜੇ ਵਿੱਚ ਵਿਵੇਕ ਤੇ ਮੋਹ ਰੂਪੀ ਪਹਿਲਵਾਨ ਹਨ। ਗੁਰਮੁਖਾਂ ਤੇ ਮਨਮੁਖਾਂ ਜਾਂ ਆਸਤਿਕਾਂ ਤੇ ਨਾਸਤਿਕਾਂ ਦੀ ਕੁਸ਼ਤੀ ਹੋ ਰਹੀ ਆ, ਜਿਸ ਵਿੱਚ ਨਾਸਤਿਕ ਮਨਮੁਖ ਹਾਰ ਜਾਣਗੇ ਤੇ ਆਸਤਿਕ ਗੁਰਮੁਖ ਜਿੱਤ ਜਾਣਗੇ। ਪਰੰਤੂ RAM ਪਰਮੇਸ਼ਰ ਨੇ ਜਿੰਨੇ ਵੀ ਜੀਵ ਜੰਤ ਰਚੇ ਆ, ਉਹ ਸਾਰੇ ਆਉਣ ਜਾਣ ਭਾਵ ਜੰਮਣ ਮਰਨ ਵਾਲੇ ਆ। ਆਵਣ ਤਾਂ ਜਾਣਾ ਤਿਨਹਿ ਕੀਆ, ਜਿਨ ਮੇਦਨ ਸਿਰਜੀਆ। ਇਹ ਸਰੀਰਾਂ ਦਾ ਜਨਮ ਧਾਰ ਕੇ ਆਉਣਾ ਤੇ ਮਰ ਕੇ ਜਾਣਾ, ਜੰਮਣ ਮਰਨ ਉਸੇ ਪਰਮੇਸ਼ਰ ਨੇ ਕੀਤਾ ਰਚਿਆ ਹੋਇਆ, ਜਿਸ ਨੇ ਇਹ ਮੇਦਨੀ ਭਾਵ ਧਰਤੀ ਸ੍ਰਿਸ਼ਟੀ ਸਿਰਜਣਾ ਕੀਤੀ ਹੈ। ਇਕਨਾ ਮੇਲ ਸਤਿਗੁਰ ਮਹਿਲ ਬੁਲਾਏ, ਇਕ ਭਰਮ ਭੂਲੇ ਫਿਰਦਿਆ। ਹਾਂ, ਇਕਨਾ ਤੋਂ ਭਾਵ ਇੱਕ ਅਜਿਹੇ ਪੁਰਸ਼ ਆ ਜਿਨ੍ਹਾਂ ਨੂੰ ਪਰਮੇਸ਼ਰ ਨੇ ਪੂਰਨ ਸਤਿਗੁਰੂ ਜੀ ਨਾਲ ਮੇਲ ਕੇ ਆਪਣੇ ਮਹਿਲ ਸਰੂਪ ਤੁਰੀਆ ਪਦ ਰੂਪੀ ਮਹਿਲ ਵਿੱਚ ਬੁਲਾ ਲਿਆ। ਤੇ ਇੱਕ ਤੋਂ ਭਾਵ ਇੱਕ ਇਹੋ ਜਿਹੇ ਕਈ ਇਹੋ ਜਿਹੇ ਆ ਜਿਹੜੇ ਭਰਮ ਸੰਸਿਆਂ ਵਿੱਚ ਭੁੱਲੇ ਗਵਾਚੇ ਹੋਏ ਜੂਨਾਂ ਵਿੱਚ ਤੁਰੇ ਫਿਰਦੇ ਆ। ਅੰਤ ਤੇਰਾ ਤੂੰ ਹੈ ਜਾਣੈ, ਤੂੰ ਸਭ ਮਹਿ ਰਹਿਆ ਸਮਾਏ। ਹੇ waheguru ਜੀ, ਤੇਰਾ ਅੰਤ ਓੜਕ ਅਖੀਰ ਤੂੰ ਆਪ ਜਾਣਦਾ ਹੈ ਅਤੇ ਤੂੰ ਆਪ ਹੀ ਸਾਰਿਆਂ ਵਿੱਚ ਸਮਾ ਰਿਹਾ, ਮਿਲ ਰਿਹਾ ਹੈ। ਸੱਚ ਕਹੈ ਨਾਨਕ ਸੁਣੋ ਸੰਤੋ, ਹਰ ਵਰਤੈ ਧਰਮ ਨਿਆਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਨ ਕਰ ਰਹੇ ਆ, ਸਤਿਗੁਰੂ ਜੀ ਉਚਾਰਨ ਕਰਦੇ, ਹੇ ਸੰਤ ਜਨੋ ਸੁਣਨਾ ਕਰੋ, ਅਸੀਂ ਸੱਚਾ ਬਚਨ ਕਹਿੰਦੇ ਹਾਂ ਕਿ ਉਹ ਪਰਮੇਸ਼ਰ ਇਹ ਸਭ ਕੁਝ ਕਰਦਾ ਹੋਇਆ ਵੀ ਧਰਮ ਦਾ ਨਿਆਂ ਹੀ ਵਰਤਾਉਂਦਾ ਹੈ। ਉਹ ਹਰੇਕ ਨਾਲ ਇਨਸਾਫ ਕਰਦਾ, ਕਿਸੇ ਨਾਲ ਵੀ ਬੇਇਨਸਾਫੀ ਨਹੀਂ ਕਰ ਦਿੰਦਾ, ਨਾ ਹੋਣ ਦਿੰਦਾ ਨਾ ਕਰਦਾ ਹੈ। ਆਵੋ ਮਿਲੋ ਸਹੇਲੀਓ ਮੇਰੇ ਲਾਲ ਜੀਓ, ਹਰ ਹਰ ਨਾਮ ਅਰਾਧੇ RAM। ਹੇ ਮੇਰੇ ਸਾਡੇ ਲਾਲ ਪਿਆਰੇ ਜੀ, ਇਹ ਗੁਰਸਿੱਖ ਰੂਪ ਸਹੇਲੀਓ ਸਖੀਓ, ਆ ਕਰਕੇ ਮਿਲਣਾ ਕਰੋ। ਮਿਲ ਕਰਕੇ ਸਭਨਾਂ ਵਿੱਚ ਰਮੇ ਹੋਏ ਹਰੇਕ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਨਾਮ ਦਿਲ ਦੀ ਭਾਵਨਾ ਦੇ ਨਾਲ ਆਰਾਧਨਾ ਕਰੀਏ। ਕਰ ਸੇਵੋ ਪੂਰਾ ਸਤਿਗੁਰੂ ਮੇਰੇ ਲਾਲ ਜੀਓ, ਜਮ ਕਾ ਮਾਰਗ ਸਾਧੇ RAM। ਹੇ ਮੇਰੇ ਲਾਲ ਪਿਆਰੇ ਜੀ, ਆਪਣੇ ਕਰ ਹੱਥਾਂ ਨਾਲ ਪੂਰਨ ਸਤਿਗੁਰੂ ਸਾਹਿਬ ਜੀ ਦੀ ਸੇਵਾ ਕਰੋ ਅਤੇ RAM ਦਾ ਨਾਮ ਜਪ ਕੇ ਜਮਾਂ ਦਾ ਮਾਰਗ ਰਸਤਾ ਸਾਧੇ ਭਾਵ ਸਾਧ ਲੈਣਾ ਕਰੋ, ਸਵਾਰ ਲੈਣਾ ਕਰੋ। ਮਾਰਗ ਵਿਖੜਾ ਸਾਧ ਗੁਰਮੁਖ, ਹਰ ਦਰਗਹਿ ਸੋਭਾ ਪਾਈਐ।
ਜਮਾਂ ਦਾ ਵਿਖੜਾ ਔਖਾ ਮਾਰਗ ਰਸਤਾ ਮੁਖੀ ਗੁਰਾਂ ਦੀ ਸੰਗਤ ਕਰਕੇ ਹੀ ਸਵਾਰ ਲਈਏ। ਹਰੀ ਦੀ ਦਰਗਾਹ ਸੱਚਖੰਡ ਵਿੱਚ ਸੋਭਾ ਵਡਿਆਈ ਨੂੰ ਪ੍ਰਾਪਤ ਕਰੀਦਾ ਹੈ। ਜਿਨ ਕੋ ਵਿਧਾਤੈ ਧੁਰੋਂ ਲਿਖਿਆ, ਤਿਨਾ ਰੈਣ ਦਿਨ ਲਿਵ ਲਾਈਐ। ਜਿਨ੍ਹਾਂ ਤਾਈਂ ਵਿਧਾਤੈ ਫਲ ਬਰਦਾਤੇ ਪਰਮੇਸ਼ਰ ਨੇ ਮੁੱਢੋਂ ਭਾਵ ਦਰਗਾਹੋਂ ਸ੍ਰੇਸ਼ਟ ਕਰਮਾਂ ਦਾ ਲੇਖ ਲਿਖ ਦਿੱਤਾ, ਉਹਨਾਂ ਨੇ ਰੈਣ ਰਾਤ ਦਿਨ ਹੀ ਪ੍ਰਭੂ ਨਾਮ ਵਿੱਚ ਲਿਵ ਬਿਰਤੀ ਨੂੰ ਲਾਉਣਾ ਕੀਤਾ। ਹਉਮੈ ਮਮਤਾ ਮੋਹ ਛੁਟਾ, ਜਾ ਸੰਗ ਮਿਲਿਆ ਸਾਧੇ। ਜਦੋਂ ਜੀਵਾਂ ਨੂੰ ਸਾਧੇ ਮਹਾਤਮਾ ਜਨਾਂ ਦਾ ਸਾਥ ਮਿਲਦਾ ਹੈ, ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ, ਉਹਨਾਂ ਦੀ ਦੇਹ ਦੀ ਹਉਮੈ ਹੰਗਤਾ ਮਮਤਾ ਪਦਾਰਥਾਂ ਦੀ ਮੇਰ ਅਤੇ ਸਰੀਰਾਂ ਦਾ ਮੋਹ ਛੁੱਟ ਜਾਂਦਾ। ਜਨ ਕਹੈ ਨਾਨਕ ਮੁਕਤ ਹੋਆ, ਹਰ ਹਰ ਨਾਮ ਆਰਾਧੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹ ਜਨ ਪੁਰਸ਼ ਸਭ ਬੰਧਨਾਂ ਤੋਂ ਮੁਕਤ ਰਹਿਤ ਮੁਕਤੀ ਦਾ ਅਧਿਕਾਰੀ ਹੋਇਆ, ਜਿਸ ਨੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਆਰਾਧੇ ਕਹੀਏ ਆਰਾਧਿਆ ਹੈ। ਕਰ ਜੋੜਿਓ ਸੰਤ ਇਕੱਤਰ ਹੋਏ ਮੇਰੇ ਲਾਲ ਜੀਉ, ਅਬਿਨਾਸੀ ਪੁਰਖ ਪੂਜੇਹਾ ਰਾਮ। ਹੇ ਸਾਡੇ ਲਾਲ ਪਿਆਰੇ ਜੀ, ਜਿਸ ਜਗ੍ਹਾ ਸ਼ਾਂਤ ਚਿੱਤ ਮਹਾਤਮਾ ਜਨ ਇਕੱਤਰ ਇਕੱਠੇ ਹੁੰਦੇ ਆ, ਭਾਵ ਸਤ ਸੰਗਤ ਵਿੱਚ ਆਪਣੇ ਕਰ ਜੋੜ ਹੱਥ ਜੋੜ ਕੇ ਅਬਿਨਾਸੀ ਨਾਸ਼ ਤੋਂ ਰਹਿਤ ਪੁਰਖ ਪੂਰਨ RAM ਪਰਮੇਸ਼ਰ ਨੂੰ ਪੂਜੇਹਾ ਪੂਜਣਾ ਕਰੋ। ਬਹੁ ਬਿਧ ਪੂਜਾ ਖੋਜੀਆ ਮੇਰੇ ਲਾਲ ਜੀਉ, ਇਹੋ ਮਨ ਤਨ ਸਭ ਅਰਪੇਹਾ RAM। ਹੇ ਸਾਡੇ ਲਾਲ ਪਿਆਰੇ ਜੀ, ਅਸਾਂ ਬਹੁਤ ਬਿਧ ਤਰ੍ਹਾਂ ਦੀਆਂ ਪੂਜਾ ਨੂੰ ਖੋਜ ਕਰਕੇ ਵੇਖਿਆ, ਪਰ ਸਭ ਤੋਂ ਸ੍ਰੇਸ਼ਟ ਪੂਜਾ ਇਹ ਹੈ ਜੋ RAM ਪਰਮੇਸ਼ਰ ਦੇ ਤਾਈਂ ਆਪਣਾ ਇਹ ਮਨ ਹਿਰਦਾ ਤਨ ਸਰੀਰ ਆਦਿ ਸਾਰਾ ਕੁਝ ਹੀ ਅਰਪਣ ਕਰਨਾ ਹੈ। ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵਏ। ਹੇ ਭਾਈ, ਅਸਲ ਵਿੱਚ ਤਾਂ ਇਹ ਮਨ ਹਿਰਦਾ ਤਨ ਸਰੀਰ ਧਨ ਦੌਲਤ ਆਦਿ ਪਹਿਲਾਂ ਤੋਂ ਹੀ ਸਾਰਾ ਕੁਝ ਪ੍ਰਭੂ ਪਰਮੇਸ਼ਰ ਦਾ ਹੀ ਆ, ਫਿਰ ਕੋਈ ਕੀ ਪੂਜਾ ਚੜ੍ਹਾ ਸਕਦਾ? ਇਹਨਾਂ ਵਿੱਚੋਂ ਆਪਣੀ ਮੇਰ ਛੱਡ ਕੇ ਪ੍ਰਭੂ ਆਸਰੇ ਹੋਣਾ ਕਰੀਏ। ਜਿਸ ਹੋਏ ਕਿਰਪਾਲ ਦਇਆਲ ਸੁਆਮੀ, ਸੋ ਪ੍ਰਭ ਅੰਕ ਸਮਾਵਏ। ਜਿਸ ਉੱਪਰ ਦਇਆਲ ਦਇਆ ਦਾ ਆਲ ਘਰ ਤੇ ਸਭਨਾਂ ਦਾ ਸੁਆਮੀ ਮਾਲਕ waheguru ਕਿਰਪਾਲ ਕਹੀਏ ਕਿਰਪਾਲੂ ਹੁੰਦਾ, ਉਹ ਪ੍ਰਭੂ ਦੇ ਅੰਕ ਹੁੰਦਾ, ਗੋਦ ਸਰੂਪ ਵਿੱਚ ਸਮਾ ਜਾਂਦਾ। ਭਾਗ ਮਸਤਕ ਹੋਏ ਜਿਸ ਕੈ, ਤਿਸ ਗੁਰ ਨਾਲ ਸਨੇਹਾ। ਜਿਸ ਪੁਰਸ਼ ਦੇ ਮਸਤਕ ਮੱਥੇ ਦੇ ਸ਼੍ਰੋਮਣੀ ਭਾਗ ਹੁੰਦੇ ਆ, ਉਸ ਦਾ ਗੁਰੂ ਜੀ ਦੇ ਨਾਲ ਸਾਥ ਸਨੇਹਾ ਕਹੀਏ ਪ੍ਰੇਮ ਹੁੰਦਾ, ਸਨੇਹ ਹੁੰਦਾ। ਜਨ ਕਹੈ ਨਾਨਕ ਮਿਲ ਸਾਧ ਸੰਗਤ।
ਹਰ ਹਰ ਨਾਮ ਪੂਜੇਹਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੇ ਜਨ ਪੁਰਸ਼ੋ, ਸਾਧ ਸੰਗਤ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕਰਕੇ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਹੀ ਪੂਜੇਹਾ ਪੂਜਣਾ ਕਰੋ, ਭਾਵ ਜਪਣਾ ਕਰੋ। ਇਹੋ ਹੀ ਸਭ ਤੋਂ ਸ੍ਰੇਸ਼ਟ ਪੂਜਾ ਹੈ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਦਹਿ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਉ, ਹਰ ਪਾਇਅੜਾ ਘਰ ਆਏ RAM। ਹੇ ਮੇਰੇ ਸਾਡੇ ਲਾਲ ਪਿਆਰੇ ਜੀ, ਅਸੀਂ ਦਸੇ ਦਿਸ਼ਾਵਾਂ ਨੂੰ ਖੋਜਦੇ ਭਾਲਦੇ ਫਿਰੇ ਹਾਂ, ਪਰ RAM ਰਮਿਆ ਹੋਇਆ ਪਰਮੇਸ਼ਰ ਆਪਣੇ ਹਿਰਦੇ ਵਿੱਚ ਆ ਕੇ, ਭਾਵ ਹਿਰਦੇ ਵਿੱਚੋਂ ਖੋਜ ਕਰਕੇ ਪ੍ਰਾਪਤ ਕੀਤਾ। ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਉ, ਹਰ ਤਿਸ ਮਹਿ ਰਹਿਆ ਸਮਾਏ RAM। ਹੇ ਸਾਡੇ ਲਾਲ ਪਿਆਰੇ ਜੀ, ਪਰਮੇਸ਼ਰ ਜੀ ਨੇ ਇਹ ਸੰਸਾਰ ਸਰੀਰ ਰੂਪ ਹਰੀ ਮੰਦਰ ਸਾਜਣਾ ਕੀਤਾ ਹੈ ਅਤੇ RAM ਰਮਿਆ ਹੋਇਆ ਹਰੀ ਆਪ ਹੀ ਉਸ ਵਿੱਚ ਸਮਾ ਰਿਹਾ ਹੈ। ਸਰਬੇ ਸਮਾਣਾ ਆਪ ਸੁਆਮੀ ਗੁਰਮੁਖ ਪ੍ਰਗਟ ਹੋਇਆ। ਉਹ ਸੁਆਮੀ ਮਾਲਕ ਪ੍ਰਭੂ ਆਪ ਹੀ ਸਾਰਿਆਂ ਵਿੱਚ ਇੱਕ ਰਸ ਸਮਾਇਆ ਹੋਇਆ, ਪਰ ਗੁਰਮੁਖ ਜਨਾਂ ਨੂੰ ਗੁਰਾਂ ਦੁਆਰਾ ਪ੍ਰਤੱਖ ਹੋਇਆ ਹੈ। ਮਿਟਿਆ ਅੰਧੇਰਾ ਦੂਖ ਨਾਠਾ, ਅਮਿਓ ਹਰ ਰਸ ਚੋਇਆ। ਉਹਨਾਂ ਦਾ ਅਗਿਆਨ ਰੂਪ ਹਨੇਰਾ ਮਿਟ ਗਿਆ ਹੈ ਅਤੇ ਜੰਮਣ ਮਰਨ ਰੂਪ ਦੁੱਖ ਵੀ ਨੱਠ ਗਿਆ ਹੈ, ਜਿਨ੍ਹਾਂ ਦੇ ਮੁਖ ਵਿੱਚ ਸਤਿਗੁਰਾਂ ਨੇ ਹਰੀ ਨਾਮ ਰੂਪ ਅੰਮ੍ਰਿਤ ਦਾ ਰਸ ਚੋਣਾ ਕੀਤਾ ਹੈ। ਅੰਮ੍ਰਿਤ ਰੂਪ ਹਰੀ ਦਾ ਆਤਮ ਰਸ ਆਨੰਦ ਚੋ ਦਿੱਤਾ ਹੈ, ਭਾਵ ਸਾਖਿਆਤ ਕਰ ਦਿੱਤਾ ਹੈ। ਜਹ ਜਹਾ ਦੇਖਾ ਤਹਾ ਸੁਆਮੀ, ਪਾਰ ਬ੍ਰਹਮ ਸਭ ਠਾਏ। ਉਹ ਹੁਣ ਜਿੱਥੇ ਵੀ ਦੇਖਦੇ ਆ, ਉੱਥੇ ਸੁਆਮੀ ਮਾਲਕ ਪ੍ਰਭੂ ਨੂੰ ਹੀ ਵੇਖਦੇ ਆ, ਜੋ ਸਾਰਿਆਂ ਪਾਪਾਂ ਪੁੰਨਾਂ ਤੋਂ ਪਰੇ ਬ੍ਰਹਮ ਵਿਆਪਕ ਸਰੂਪ ਹੈ ਅਤੇ ਸਾਰੀਆਂ ਠਾਏ ਹੁੰਦਾ ਥਾਵਾਂ ਵਿੱਚ ਪਰਿਪੂਰਨ ਹੈ। ਜਨ ਕਹੈ ਨਾਨਕ ਸਤਿਗੁਰ ਮਿਲਾਇਆ, ਹਰ ਪਾਇਅੜਾ ਘਰ ਆਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਜਿਸ ਜਨ ਪੁਰਸ਼ ਨੂੰ ਹਰੀ ਵਾਹਿਗੁਰੂ ਨੇ ਸਤਿਗੁਰਾਂ ਨਾਲ ਮੇਲ ਦਿੱਤਾ ਹੈ, ਉਸ ਨੇ ਸਤਸੰਗਤ ਰੂਪੀ ਘਰ ਵਿੱਚ ਆ ਕੇ ਹਿਰਦੇ ਰੂਪੀ ਘਰ ਵਿੱਚ ਸਥਿਤ ਹੋ ਕੇ ਹਰੀ ਪ੍ਰਭੂ ਵਾਹਿਗੁਰੂ ਜੀ ਨੂੰ ਪਾਉਣਾ ਕੀਤਾ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।